ਜਿਹੜੀ ਅੱਜ ਕੱਲ੍ਹ ਲੋਕਾਂ ਨੂੰ ਪਸੰਦ ਆ ਰਹੀ ਹੈ ਜਾਂ ਹੁਣੇ ਅਨਾਉਂਸ ਹੋਈ ਹੈ ਸਟਰੀਮ, ਉਹ ਹੈਗੀ ਹੈ ਕੇਅਰ ਗਿਵਰ। ਜਿਹੜਾ ਕੇਅਰ ਗਿਵਰ ਪਾਇਲਟ ਪ੍ਰੋਗਰਾਮ ਪਹਿਲਾਂ ਚੱਲਦਾ ਸੀਗਾ, ਉਹ ਖਤਮ ਹੋ ਗਿਆ, ਨਵਾਂ ਪ੍ਰੋਗਰਾਮ ਅਨਾਉਂਸ ਕੀਤਾ ਗਿਆ ਹੈ, ਜਿਹਦੇ ਵਿੱਚ ਕੀ ਹੈ ਕਿ ਜਿਹੜੀ ਐਜੂਕੇਸ਼ਨ ਦੀ ਰਿਕੁਆਇਰਮੈਂਟ ਸੀ, ਉਹਨੂੰ ਵੀ ਘਟਾ ਦਿੱਤਾ ਗਿਆ ਹੈ, ਆਇਲਸ ਦੀ ਰਿਕੁਆਇਰਮੈਂਟ ਨੂੰ ਵੀ ਘਟਾ ਦਿੱਤਾ ਗਿਆ ਹੈ। ਤੇ ਪਹਿਲਾਂ ਇਦਾਂ ਹੁੰਦਾ ਸੀਗਾ ਕਿ ਵੀ ਜਦੋਂ ਕੋਈ ਵੀ ਬੰਦਾ ਇੰਡੀਆ ਤੋਂ, ਕੋਈ ਵੀ ਲਾਈਕ ਮੇਲ ਔਰ ਫੀਮੇਲ, ਇੰਡੀਆ ਤੋਂ Canada ਕੇਅਰ ਗਿਵਰ ਬਣ ਕੇ ਜਾਂਦਾ ਹੈ ਤੇ ਉਹਨਾਂ ਨੂੰ ਕੁਝ ਦੇਰ ਵਰਕ ਪਰਮਿਟ ਤੇ ਰਹਿ ਕੇ ਆਪਣੀ ਪੀਆਰ ਲਈ ਐਲੀਜੀਬਿਲਟੀ ਬਣਾਉਣੀ ਪੈਂਦੀ ਸੀ। ਉਹ ਜਿਹੜੀ ਕੰਡੀਸ਼ਨ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਹੁਣ ਜਿਹੜਾ ਕੇਅਰ ਗਿਵਰ ਹੈ, ਉਹ ਇੰਡੀਆ ਤੋਂ Canada ਪੀਆਰ ਹੋ ਕੇ ਹੀ ਜਾਊਗਾ, ਮਤਲਬ you land in Canada as permanent
ਹੋਰ ਈਜ਼ੀ ਕਰਤਾ। ਕੇਅਰ ਗਿਵਰ ਪ੍ਰੋਗਰਾਮ ਆ।
ਹਾਂਜੀ।
ਜੇ ਆਪਾਂ ਸਿੰਪਲ ਤੌਰ ਤੇ ਵਿਊਅਰਸ ਦੇਖ ਰਹੇ ਨੇ, ਕੇਅਰ ਗਿਵਰ।
ਹਾਂਜੀ, ਲੋਕੀ ਨੈਣੀ ਪ੍ਰੋਗਰਾਮ ਵੀ ਕਹਿੰਦੇ ਹਾਂਜੀ, ਇਹੀ ਨੈਣੀ ਪ੍ਰੋਗਰਾਮ ਉਹਦਾ ਹੀ ਨਾਂ ਹੈ ਨਾ।
ਨੈਣੀ ਪ੍ਰੋਗਰਾਮ ਬਹੁਤ ਚੱਲਿਆ ਸੀ। ਇਹ ਜਿਹੜਾ ਉਹ ਨੈਣੀ ਪ੍ਰੋਗਰਾਮ ਹੁੰਦਾ ਸੀ, ਉਹ ਤੋਂ ਬਹੁਤ ਸਿੰਪਲੀਫਾਈ ਕੀਤਾ ਗਿਆ ਹੈ।
ਉਹ ਪ੍ਰੋਗਰਾਮ ਦਾ ਕੁਝ ਲੋਕਾਂ ਨੂੰ ਸਮਝ ਨਹੀਂ ਸੀ ਆ ਰਿਹਾ। ਉਹ ਪ੍ਰੋਗਰਾਮ ਥੋੜਾ ਕੰਪਲੈਕਸ ਸੀਗਾ ਐਂਡ ਟਾਈਮ ਕੰਜ਼ਿਊਮਿੰਗ ਸੀ। ਤਾਂ ਕਿ Canada ਚਾਹੁੰਦਾ ਹੈ ਕਿ ਵੀ ਉੱਥੋਂ ਦੀ ਜਿਹੜੀ ਜ਼ਿਆਦਾਤਰ ਪੋਪੂਲੇਸ਼ਨ ਹੈ, ਵਰਕਿੰਗ ਹੈ, ਤਾਂ ਕਰਕੇ ਉਹ ਚਾਹੁੰਦੇ ਕਿ ਵੀ ਜਿਹੜੀ ਲੋਕਾਂ ਦੀ ਰਿਕੁਆਇਰਮੈਂਟ ਹੈ to have caregivers at their home, ਉਹਨੂੰ ਸੋਲਵ ਕਰਨ ਲਈ ਇਹ ਪ੍ਰੋਗਰਾਮ ਨੂੰ ਸਿੰਪਲੀਫਾਈ ਕੀਤਾ ਜਾਏ। ਇੱਕ ਜਿਹੜੀ ਬਹੁਤ ਹੀ ਤੁਸੀਂ ਕਹਿ ਸਕਦੇ ਹੋ ਜਿਹੜੀ ਅੱਜ ਕੱਲ੍ਹ ਲੋਕਾਂ ਨੂੰ ਪਸੰਦ ਆ ਰਹੀ ਹੈ ਜਾਂ ਹੁਣੇ ਅਨਾਉਂਸ ਹੋਈ ਹੈ ਸਟਰੀਮ, ਉਹ ਹੈਗੀ ਹੈ ਕੇਅਰ ਗਿਵਰ। ਜਿਹੜਾ ਕੇਅਰ ਗਿਵਰ ਪਾਇਲਟ ਪ੍ਰੋਗਰਾਮ ਪਹਿਲਾਂ ਚੱਲਦਾ ਸੀਗਾ, ਉਹ ਖਤਮ ਹੋ ਗਿਆ, ਨਵਾਂ ਪ੍ਰੋਗਰਾਮ ਅਨਾਉਂਸ ਕੀਤਾ ਗਿਆ ਹੈ, ਜਿਹਦੇ ਵਿੱਚ ਕੀ ਹੈ ਕਿ ਜਿਹੜੀ ਐਜੂਕੇਸ਼ਨ ਦੀ ਰਿਕੁਆਇਰਮੈਂਟ ਸੀ, ਉਹਨੂੰ ਵੀ ਘਟਾ ਦਿੱਤਾ ਗਿਆ ਹੈ, ਆਇਲਸ ਦੀ ਰਿਕੁਆਇਰਮੈਂਟ ਨੂੰ ਵੀ ਘਟਾ ਦਿੱਤਾ ਗਿਆ ਹੈ। ਤੇ ਪਹਿਲਾਂ ਇਦਾਂ ਹੁੰਦਾ ਸੀਗਾ ਕਿ ਵੀ ਜਦੋਂ ਕੋਈ ਵੀ ਬੰਦਾ ਇੰਡੀਆ ਤੋਂ, ਕੋਈ ਵੀ ਲਾਈਕ ਮੇਲ ਔਰ ਫੀਮੇਲ, ਇੰਡੀਆ ਤੋਂ Canada ਕੇਅਰ ਗਿਵਰ ਬਣ ਕੇ ਜਾਂਦਾ ਹੈ ਤੇ ਉਹਨਾਂ ਨੂੰ ਕੁਝ ਦੇਰ ਵਰਕ ਪਰਮਿਟ ਤੇ ਰਹਿ ਕੇ ਆਪਣੀ ਪੀਆਰ ਲਈ ਐਲੀਜੀਬਿਲਟੀ ਬਣਾਉਣੀ ਪੈਂਦੀ ਸੀ। ਉਹ ਜਿਹੜੀ ਉਹ ਕੰਡੀਸ਼ਨ ਨੂੰ ਹੁਣ ਖਤਮ ਕਰ ਦਿੱਤਾ ਗਿਆ ਹੈ। ਹੁਣ ਜਿਹੜਾ ਕੇਅਰ ਗਿਵਰ ਹੈ, ਉਹ ਇੰਡੀਆ ਤੋਂ Canada ਪੀਆਰ ਹੋ ਕੇ ਹੀ ਜਾਊਗਾ, ਮਤਲਬ you land in Canada as permanent It is very easy, and ਇਹਦੇ 'ਚ ਇੱਕ ਹੋਰ ਗੱਲ ਹੈ ਕਿ ਵੀ ਤੁਸੀਂ ਜਿਨ੍ਹਾਂ ਦੀ ਫੈਮਿਲੀ Canada ਰਹਿੰਦੀ ਹੈ, ਭੈਣ ਭਰਾ ਰਹਿੰਦੇ ਆ ਜਾਂ ਕੋਈ ਹੋਰ ਰਿਸ਼ਤੇਦਾਰ ਨੇ, ਉਹ ਵੀ ਆਪਣੀ ਫੈਮਿਲੀ ਨੂੰ ਸਪਾਂਸਰ ਕਰ ਸਕਦੇ ਆ EMPLOYERS ਬਣ ਕੇ, ਕਿਉਂਕਿ ਤੁਹਾਨੂੰ ਇਹ ਪ੍ਰੋਗਰਾਮ ਦੀ ਰਿਕੁਆਇਰਮੈਂਟ ਹੈ ਕਿ ਤੁਹਾਨੂੰ ਇੱਕ ਜੌਬ ਆਫਰ ਚਾਹੀਦੀ ਹੈ from a qualifying EMPLOYER in Canada.
ਹੋਰ ਈਜ਼ੀ ਕਰਤਾ।
Qualifying EMPLOYER ਉਹ ਹੋਊਗਾ ਜਿਹਦੀ ਇੱਕ ਤਾਂ ਇਨਕਮ ਕੁਆਲੀਫਾਈ ਕਰਦੀ ਹੈ ਤੇ ਦੂਜਾ ਉਹਦੇ ਕੋਲ ਜਾਂ ਤਾਂ ਬੱਚੇ ਨੇ ਛੋਟੀ ਉਮਰ ਦੇ ਜਾਂ ਉਹਦੀ ਫੈਮਿਲੀ ਵਿੱਚ ਕੋਈ ਬਜ਼ੁਰਗ ਜਾਂ ਡਿਸੇਬਲਡ ਜਾਂ ਜਿਹਨੂੰ ਕੇਅਰ ਦੀ ਲੋੜ ਹੈ, ਉਹ ਜਿਹਾ ਬੰਦਾ।
ਬੱਚਿਆਂ ਦੀ ਵੀ ਕੋਈ ਉਮਰ ਰੱਖੀ ਗਈ ਹੈ ਇਹਦੇ ਵਿੱਚ?
ਦੇਖੋ, 13 ਸਾਲ ਤੋਂ ਛੋਟਾ ਇਨ ਜਨਰਲ ਜੇ ਤੁਸੀਂ ਲਾ ਲਓ, ਕਿਉਂਕਿ 14 ਸਾਲ ਦਾ ਬੱਚਾ ਇੰਡੀਪੈਂਡੈਂਟ ਹੋ ਜਾਂਦਾ, ਜਿਹੜਾ ਕਿਸੇ ਦੀ ਸੁਪਰਵਿਜ਼ਨ ਤੋਂ ਬਿਨਾਂ ਰਹਿ ਸਕਦਾ Canada 'ਚ। ਸੋ ਤੁਸੀਂ 13 ਸਾਲ ਤੋਂ ਛੋਟੇ ਬੱਚੇ ਜੇ ਹੈਗੇ ਆ ਤੇ ਉਹ ਤੋਂ ਬਾਅਦ ਜੇ ਬਜ਼ੁਰਗ ਨੇ ਜਾਂ ਇਦਾਂ ਦੇ ਕੋਈ ਤੁਹਾਡੇ ਫੈਮਿਲੀ ਮੈਂਬਰਸ ਨੇ ਜਿਨ੍ਹਾਂ ਨੂੰ ਕਿਸੇ ਤਰੀਕੇ ਦੀ ਕੇਅਰ ਦੀ ਲੋੜ ਹੈ because of any medical conditions.
Care giver programme ਆ, ਜੇ ਆਪਾਂ ਸਿੰਪਲ ਤੌਰ ਤੇ ਵਿਊਅਰਸ ਦੇਖ ਰਹੇ ਨੇ, ਕੇਅਰ ਗਿਵਰ।
ਜਿਹਨੂੰ ਹਾਂਜੀ, ਲੋਕੀ ਨੈਣੀ ਪ੍ਰੋਗਰਾਮ ਵੀ ਕਹਿੰਦੇ ਨਾ ਆਮ।
ਨੈਣੀ ਪ੍ਰੋਗਰਾਮ ਬਹੁਤ ਚੱਲਿਆ ਸੀ।
ਹਾਂਜੀ, ਇਹੀ ਨੈਣੀ ਪ੍ਰੋਗਰਾਮ ਉਹਦਾ ਹੀ ਨਾਂ ਹੈ ਨਾ।
ਇਹ ਜਿਹੜਾ ਉਹ ਨੈਣੀ ਪ੍ਰੋਗਰਾਮ ਹੁੰਦਾ ਸੀ, ਉਹ ਤੋਂ ਬਹੁਤ ਸਿੰਪਲੀਫਾਈ ਕੀਤਾ ਗਿਆ ਇਹਨੂੰ।
ਹਾਂਜੀ, ਉਹਨੂੰ ਕਿਉਂਕਿ ਉਹ ਪ੍ਰੋਗਰਾਮ ਦਾ ਕੁਝ ਲੋਕਾਂ ਨੂੰ ਸਮਝ ਨਹੀਂ ਸੀ ਆ ਰਿਹਾ। ਉਹ ਪ੍ਰੋਗਰਾਮ ਥੋੜਾ ਕੰਪਲੈਕਸ ਸੀਗਾ ਐਂਡ ਟਾਈਮ ਕੰਜ਼ਿਊਮਿੰਗ ਸੀ, ਤਾਂ ਕਿ Canada ਚਾਹੁੰਦਾ ਹੈ ਕਿ ਵੀ ਉੱਥੋਂ ਦੀ ਜਿਹੜੀ ਜ਼ਿਆਦਾਤਰ ਪੋਪੂਲੇਸ਼ਨ ਹੈ ਵਰਕਿੰਗ ਹੈ, ਤਾਂ ਕਰਕੇ ਉਹ ਚਾਹੁੰਦੇ ਕਿ ਵੀ ਜਿਹੜੀ ਲੋਕਾਂ ਦੀ ਰਿਕੁਆਇਰਮੈਂਟ ਹੈ to have caregivers at their home, ਉਹਨੂੰ ਸੋਲਵ ਕਰਨ ਲਈ ਇਹ ਪ੍ਰੋਗਰਾਮ ਨੂੰ ਸਿੰਪਲੀਫਾਈ ਕੀਤਾ ਜਾਏ। ਜਿਹੜੇ 2024 ਤੋਂ 2026 ਦੇ ਜਿਹੜੇ ਇਮੀਗ੍ਰੇਸ਼ਨ ਲੈਵਲ ਪ੍ਰੋਗਰਾਮ ਦਾ ਪਲਾਨ ਹੈ, ਉਹਦੇ ਵਿੱਚ Canada ਚਾਹੁੰਦਾ ਕਿ ਐਟਲੀਸਟ 15,000 ਲੋਕਾਂ ਨੂੰ ਕੇਅਰ ਗਿਵਰ ਬਣਾ ਕੇ ਐਜ਼ ਪਰਮਾਨੈਂਟ ਰੈਜ਼ੀਡੈਂਟਸ Canada ਲਿਜਾਇਆ ਜਾਏ।
ਤੇ ਇਹਦੇ ਲਈ ਕੋਈ ਖਾਸ ਕੋਰਸ ਵੀ ਕੀਤਾ ਹੋਣਾ ਚਾਹੀਦਾ?
ਦੇਖੋ, ਗ੍ਰੇਡ 12 ਹੁਣ ਤਾਂ ਰੱਖ ਦਿੱਤੀ ਹੈ। ਪਹਿਲਾਂ ਹੁੰਦਾ ਸੀ ਗ੍ਰੇਡ 12 ਤੋਂ ਬਾਅਦ ਕੋਈ ਡਿਗਰੀ, ਡਿਪਲੋਮਾ। ਹੁਣ ਗ੍ਰੇਡ 12 ਰੱਖਤੀ ਹੈ ਰਿਕੁਆਇਰਮੈਂਟ ਸਿਰਫ ਕਿ 12ਵੀਂ ਕੀਤੀ ਹੋਣੀ ਚਾਹੀਦੀ ਹੈ। ਉਹ ਤੋਂ ਬਾਅਦ ਤੁਹਾਡੇ ਕੋਲ ਆਇਲਸ ਵਿੱਚ 4 ਬੈਂਡ ਹੋਣੇ ਚਾਹੀਦੇ ਤੇ ਰੈਲੇਵੈਂਟ ਐਕਸਪੀਰੀਅੰਸ ਹੋਣਾ ਚਾਹੀਦਾ। ਰੈਲੇਵੈਂਟ ਐਕਸਪੀਰੀਅੰਸ ਇਦਾਂ ਹੈ ਕਿ ਜੇਕਰ ਤੁਸੀਂ ਬੱਚਿਆਂ ਦੀ ਕੇਅਰ ਕਰਨ ਲਈ ਜਾ ਰਹੇ ਹੋ, ਕਿਸੇ ਦੀ ਫੈਮਿਲੀ ਵਿੱਚ ਛੋਟੇ ਬੱਚੇ ਨੇ ਤੇ ਤੁਸੀਂ ਉਹਨਾਂ ਦੀ ਕੇਅਰ ਕਰਨ ਲਈ ਜਾ ਰਹੇ ਹੋ, ਤਾਂ ਤੁਸੀਂ ਉਸ ਕੇਸ ਵਿੱਚ ਤੁਸੀਂ ਕਿਸੇ ਤੁਹਾਡੇ ਕੋਲ ਜਿਵੇਂ ਕਿੰਡਰਗਾਰਟਨ ਤੋਂ ਐਕਸਪੀਰੀਅੰਸ ਹੋਵੇ, ਹੈ ਨਾ, ਹਾਂ, ਪਲੇਵੇ ਸਕੂਲ ਤੋਂ ਐਕਸਪੀਰੀਅੰਸ ਹੋਵੇ, ਹਾਂ।
ਛੋਟੇ ਬੱਚੇ।
ਤੇ ਜੇਕਰ ਤੁਸੀਂ ਬਜ਼ੁਰਗਾਂ ਦੀ ਜਾਂ ਡਿਸੇਬਲਡ ਲੋਕਾਂ ਦੀ ਕੇਅਰ ਕਰਨ ਜਾ ਰਹੇ ਹੋ, ਤਾਂ ਤੁਹਾਡੇ ਕੋਲ ਹਸਪੀਟਲ ਤੋਂ ਐਕਸਪੀਰੀਅੰਸ ਹੋਵੇ। ਸੋ ਜਿਹੜੇ ਲੋਕਾਂ ਨੇ GNM ਕੀਤੀ ਹੋਈ ਹੈ, BEd ਕੀਤੀ ਹੋਈ ਹੈ ਜਾਂ ਸਿੰਪਲੀ 12ਵੀਂ ਕਰਕੇ ਵੀ ਕਿਧਰੇ ਕੰਮ ਕਰ ਰਹੇ ਆ, ਕਿਸੇ ਪਲੇਵੇ 'ਚ ਕੰਮ ਕਰ ਰਹੇ, ਉਹਨਾਂ ਲਈ ਬਹੁਤ ਵਧੀਆ ਪ੍ਰੋਗਰਾਮ ਹੈ।
ਹੂੰ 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 ਹੂੰ
ਹਾਂਜੀ, ਇਹ ਕਿਉਂਕਿ ਉਹ ਤੋਂ ਬਾਅਦ ਕਿ ਡਾਇਰੈਕਟ ਪਰਮਾਨੈਂਟ ਰੈਜ਼ੀਡੈਂਸ ਹੁਣ ਮਿਲੇਗੀ।
ਤਾਂ ਕੇਅਰ ਗਿਵਰ ਜਿਹੜਾ ਨਵਾਂ ਪ੍ਰੋਗਰਾਮ Canada ਸਰਕਾਰ ਵੱਲੋਂ ਲਾਂਚ ਕੀਤਾ ਗਿਆ, ਤਾਂ ਉਹਦੇ ਵਿੱਚ ਬਹੁਤ ਜਿਹਨੂੰ ਆਪਾਂ ਹੋਰ ਮੈਂ ਇਹਨੂੰ ਸਿੰਪਲੀਫਾਈ ਕਰਾਂ ਤਾਂ ਬਹੁਤ ਸੌਖੇ ਢੰਗ ਦੇ ਨਾਲ ਮੈਨੂੰ ਲੱਗਦਾ ਕਿ ਘੱਟ ਪੈਸਿਆਂ ਦੇ ਵਿੱਚ ਉੱਥੇ ਤੁਸੀਂ ਪਹੁੰਚ ਸਕਦੇ ਹੋ ਔਰ ਤੁਹਾਡੀ ਇਮੀਗ੍ਰੇਸ਼ਨ ਪੰਜਾਬ ਜਾਂ ਜਿੱਥੇ ਵੀ ਤੁਸੀਂ ਇੰਡੀਆ 'ਚ ਬੈਠੇ ਬੈਠੇ ਹੋ ਜੂਗੀ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਹੋ ਜਾਏਗੀ। ਤੇ ਦੂਜੀ ਗੱਲ ਹੈ ਕਿ ਤੁਹਾਡੇ ਫੈਮਿਲੀ ਮੈਂਬਰਸ ਤੁਹਾਨੂੰ ਸਪਾਂਸਰ ਕਰ ਸਕਦੇ ਆ।
ਸਪਾਂਸਰ ਕਰ ਰਹੇ।
ਹਾਂਜੀ, so you don't have to look for EMPLOYERS outside. ਤੇ ਤੁਹਾਡੇ ਜੇ ਕੋਈ ਭੈਣ ਭਰਾ ਜਾਂ ਰਿਸ਼ਤੇਦਾਰ ਨੇ।
ਬਲੱਡ ਰਿਲੇਸ਼ਨ ਚਾਹੀਦਾ ਤਾਂ ਤੁਸੀਂ?
ਨਹੀਂ, ਬਲੱਡ ਰਿਲੇਸ਼ਨ ਦੀ ਲੋੜ ਨਹੀਂ, ਜਾਣ ਪਛਾਣ, ਮਤਲਬ ਉਹ ਤੁਹਾਨੂੰ ਇੱਕ ਕੁਆਲੀਫਾਈਂਗ EMPLOYER ਚਾਹੀਦਾ Canada 'ਚ।
ਅੱਛਾ ਅੱਛਾ, ਠੀਕ ਹੈ।
ਕੁਆਲੀਫਾਈਂਗ EMPLOYER ਹੋਊਗਾ ਜਿਹਦੀ ਇਨਕਮ ਕੁਆਲੀਫਾਈ ਕਰ ਰਹੀ ਹੈ ਤੇ ਜਿਹਦੇ ਕੋਲ ਜਾਂ ਬੱਚੇ ਨੇ, ਬਜ਼ੁਰਗ ਨੇ ਜਾਂ ਉਹਦੀ ਫੈਮਿਲੀ 'ਚ ਕੋਈ ਬੰਦਾ ਹੈ ਜਿਹਨੂੰ ਕੇਅਰ ਦੀ ਲੋੜ ਹੈ।
ਹੂੰ ਹੂੰ
ਹਾਂਜੀ।
ਤਾਂ ਬਿਲਕੁਲ ਤੁਸੀਂ ਕੇਅਰ ਗਿਵਰ ਪ੍ਰੋਗਰਾਮ ਬਾਰੇ ਜੇ ਤੁਸੀਂ ਹੋਰ ਜ਼ਿਆਦਾ ਕੋਈ ਜਾਣਨਾ ਜਾਂ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਡਾਕਟਰ ਅਮਨ ਮੌਜ ਹੋਰਾਂ ਦੇ ਨਾਲ ਤੁਸੀਂ ਮਿਲ ਸਕਦੇ ਹੋ। ਲੁਧਿਆਣੇ ਵੀ ਇਹਨਾਂ ਦਾ ਆਫਿਸ ਆ, ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵਗੈਰਾ ਮਿਲ ਜਾਏਗਾ।